ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਬੀਬੀ ਵੀਰੋ ਜੀ ਆਨੰਦ ਕਾਰਜ ਅਸਥਾਨ। ਸੋ ਇਹ ਗੁਰਦੁਆਰਾ ਸਾਹਿਬ ਮਾਝੇ ਦੀ ਧਰਤੀ ਨਗਰ ਝਬਾਲ ਦੇ ਵਿੱਚ, ਝਬਾਲ ਸ਼ਹਿਰ ਦੇ ਵਿੱਚ ਸਥਿਤ ਹੈ। ਬੀਬੀ ਵੀਰੋ ਜੀ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਤਿੰਨਾਂ ਦੇ ਸਪੁੱਤਰੀ ਸਨ। ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਪੁੱਤਰ ਅਤੇ ਇੱਕ ਸਪੁੱਤਰੀ। ਸਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ ਅਤੇ ਬਾਬਾ ਤਿਆਗਮਲ ਜੀ ਅਤੇ ਸਪੁੱਤਰੀ ਬੀਬੀ ਵੀਰੋ ਜੀ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਬੀਬੀ ਵੀਰੋ ਜੀ ਆਨੰਦ ਕਾਰਜ ਅਸਥਾਨ। ਇਹ ਗੁਰਦੁਆਰਾ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਨੂੰ ਮੁੱਖ ਰੱਖਦਿਆਂ ਸਥਿਤ ਹੈ। ਇਸ ਅਸਥਾਨ ਤੇ ਬੀਬੀ ਵੀਰੋ ਜੀ ਛੇਵੇਂ ਪਾਤਸ਼ਾਹ ਦੀ ਵੀਰ ਬਹਾਦਰ ਸਪੁੱਤਰੀ ਬੀਬੀ ਵੀਰੋ ਦੇ ਆਨੰਦ ਕਾਰਜ ਹੋਏ ਸਨ। ਸੋ ਇਹ ਪਾਵਨ ਅਸਥਾਨ ਦੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਸੋ ਇਸ ਅਸਥਾਨ ਦੀ ਇਹ ਮਹੱਤਤਾ ਹੈ। ਸੋ ਇਸ ਅਸਥਾਨ ਤੇ ਕਿਸੇ ਵੀ ਇਨਸਾਨ ਦਾ ਆਨੰਦ ਕਾਰਜ ਸਿਰੇ ਨਾ ਚੜ੍ਹਦਾ ਹੋਵੇ, ਕੋਈ ਵਿਘਨ ਪੈ ਜਾਂਦਾ ਹੋਵੇ, ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਇੱਥੇ ਸ਼ਰਧਾ ਤੇ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਕੇ ਸੋ ਆਪਣੇ ਕਾਰਜ ਪ੍ਰਾਰੰਭ ਕੀਤੇ ਜਾਣ ਤਾਂ ਸਤਿਗੁਰੂ ਜੀ ਕਿਰਪਾ ਕਰਦੇ ਹਨ। ਬੱਚੇ ਅਤੇ ਬੱਚੀ ਦਾ ਆਨੰਦ ਕਾਰਜ ਸੰਪੂਰਨ ਹੁੰਦਾ ਹੈ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਅੰਦਰ ਦਰਬਾਰ ਸਾਹਿਬ, ਦੋ ਸਿੰਘ ਸਾਹਿਬ ਸੱਜੇ ਅਤੇ ਖੱਬੇ ਸਤਿਗੁਰਾਂ ਦੇ ਸਨਮੁਖ ਅਰਦਾਸ ਬੇਨਤੀ ਕਰਦੇ ਹਨ। ਸੰਗਤ ਜੀ, ਆਪ ਜੀ ਨੂੰ ਦੱਸ ਦਈਏ, ਸਵੇਰੇ ਅੰਮ੍ਰਿਤ ਵੇਲੇ ਤੋਂ ਸ਼ਾਮ ਸੁਖ ਆਸਨ ਦੇ ਤੱਕ ਇਸੇ ਹੀ ਤਰ੍ਹਾਂ ਸਿੰਘ ਸਾਹਿਬ ਇੱਕ ਇੱਕ ਕਰਕੇ ਆਈਆਂ ਹੋਈਆਂ ਸੰਗਤਾਂ ਦੀਆਂ ਅਰਦਾਸਾਂ ਕਰਦੇ ਰਹਿੰਦੇ ਹਨ। ਇੱਥੇ ਸੰਜੋਗਾਂ ਦੀ ਅਰਦਾਸ ਕੀਤੀ ਜਾਂਦੀ ਹੈ। ਦਰਬਾਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਬਹੁਤ ਸੋਹਣਾ, ਛੋਟਾ ਜਿਹਾ ਤੇ ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਹੈ। ਲੱਕੜੀ ਦੇ ਨਾਲ ਮੀਨਾਕਾਰੀ ਕਰਕੇ ਪਾਲਕੀ ਜੋ ਬਣਾਈ ਗਈ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਅਤੇ ਇਹ ਬਾਰ-ਬਾਰ ਦਰਬਾਰ ਦੇ ਨਾਲ ਹੀ ਇਤਿਹਾਸਿਕ ਖੂਹ ਗੁਰੂ ਸਾਹਿਬ ਦੇ ਸਮੇਂ ਦਾ, ਜੋ ਗੁਰੂ ਸਾਹਿਬ ਦੀ ਯਾਦ ਦਿਵਾਉਂਦਾ ਹੈ, ਉਸ ਸਮੇਂ ਦਾ ਜੋ ਪੁਰਾਤਨ ਖੂਹ ਹੈ, ਲੇਕਿਨ ਅੱਜ ਕੱਲ੍ਹ ਇਸ ਦਾ ਪਾਣੀ ਜੋ ਹੈ ਸੁੱਕ ਗਿਆ ਹੈ। ਸੋ ਇਹ ਪੁਰਾਣੀ ਯਾਦ ਸਤਿਗੁਰਾਂ ਦੇ ਸਮੇਂ ਦੀ ਉਸੇ ਹੀ ਤਰ੍ਹਾਂ ਬਰਕਰਾਰ ਹੈ। ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਖੂਹ ਹੈ, ਸੋ ਜੋ ਅੱਜ ਕੱਲ੍ਹ ਪਾਣੀ ਸੁੱਕ ਗਿਆ ਹੈ, ਪਰ ਉਸੇ ਹੀ ਤਰ੍ਹਾਂ ਮੌਜੂਦ ਹੈ। ਸੋ ਸੰਗਤ ਜੀ, ਉਸ ਦੇ ਨਾਲ ਹੀ ਇਹ ਪਾਵਨ ਅਸਥਾਨ, ਜਨਮ ਅਸਥਾਨ ਮਾਤਾ ਭਾਗ ਕੌਰ ਜੀ। ਸੋ ਮਾਝੇ ਦੀ ਆਨ ਬਾਨ ਸ਼ਾਨ, ਮਾਝੇ ਦੀ ਲਾਜ, ਬੀਬੀ ਭਾਗ ਕੌਰ ਜੀ। ਸੋ ਇਹ ਜਨਮ ਸਥਾਨ ਹੈ ਉਹਨਾਂ ਦਾ। ਇਹ ਦਰਬਾਰ ਸਾਹਿਬ ਹੈ ਮਾਤਾ ਭਾਗ ਕੌਰ ਗੁਰਦੁਆਰਾ ਜਨਮ ਅਸਥਾਨ। ਸੋ ਇਸ ਅਸਥਾਨ ਤੇ ਆਪ ਜੀ ਇੱਧਰ ਦਰਸ਼ਨ ਕਰ ਰਹੇ ਹੋ। ਇਹ ਲਾਲ ਇੱਟਾਂ ਵਾਲਾ ਇਹ ਮਾਤਾ ਜੀ ਦਾ ਭੋਰਾ ਸਾਹਿਬ ਹੈ। ਸੋ ਪਹਿਲਾਂ ਤੁਹਾਨੂੰ ਅੰਦਰੋਂ ਦਰਬਾਰ ਦੇ ਦਰਸ਼ਨ ਕਰਵਾ ਦਿੰਨੇ ਹਾਂ। ਸੋ ਸੰਗਤ ਜੀ, ਬਹੁਤ ਹੀ ਸੁੰਦਰ ਅੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਸੋ ਆਪ ਜੀ ਸੰਗਤਾਂ ਦਰਸ਼ਨ ਕਰ ਰਹੇ ਹੋ। ਸੰਗਤਾਂ ਦੂਰ ਦੁਰਾਡਿਆਂ ਤੋਂ ਚੱਲ ਕਰਕੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਨਤਮਸਤਕ ਹੁੰਦੀਆਂ ਹਨ ਅਤੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਅਤੇ ਆਪਣੀ ਯਾਤਰਾ ਸਫਲੀਆਂ ਕਰਦੀਆਂ ਹਨ। ਸੋ ਇਹ ਪਾਵਨ ਅਸਥਾਨ ਮਾਤਾ ਭਾਗ ਕੌਰ ਜੀ, ਉਹਨਾਂ ਦਾ ਜਨਮ ਅਸਥਾਨ ਹੈ। ਸੋ ਬਾਰ-ਬਾਰ ਇਹ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਮਾਤਾ ਭਾਗ ਕੌਰ ਜੀ ਉਸ ਨਿਰੰਕਾਰ ਦੇ ਨਾਲ ਆਪਣੀ ਸੁਰਤ ਜੋੜ ਕਰਕੇ ਅਕਾਲ ਪੁਰਖ ਦੀ ਭਜਨ ਬੰਦਗੀ ਕਰਦੇ ਸਨ, ਨਾਮ ਸਿਮਰਨ ਕਰਦੇ ਸਨ। ਇਹ ਪੌੜੀਆਂ ਉਤਰ ਕਰਕੇ ਥੱਲੇ ਜਾ ਕਰਕੇ ਭੋਰਾ ਸਾਹਿਬ ਅਸਥਾਨ ਬਣਿਆ ਹੋਇਆ ਹੈ। ਸੋ ਇਸ ਅਸਥਾਨ ਦੇ ਅੰਦਰ ਸੋ ਆਪਣੀਆਂ ਪੁਰਾਤਨ ਇਤਿਹਾਸਕ ਜੋ ਤਸਵੀਰਾਂ ਵੀ ਲੱਗੀਆਂ ਹਨ। ਛੋਟਾ ਜਿਹਾ ਸਥਾਨ ਹੈ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਸਾਹਮਣੇ ਅਸਥਾਨ ਬਣਿਆ ਹੋਇਆ ਹੈ, ਅੰਦਰ ਮਾਤਾ ਜੀ ਦਾ ਪਲੰਘ ਲੱਗਾ ਹੋਇਆ ਹੈ। ਸੋ ਅੰਦਰ ਸ਼ਸਤਰ ਵੀ ਪਏ ਹਨ ਅਤੇ ਜੋਤ ਨਿਰੰਤਰ ਜਗਦੀ ਹੈ ਮਾਤਾ ਜੀ ਦੇ ਅਸਥਾਨਾਂ ਤੇ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਆਪ ਜੀ ਨੇ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਆਪ ਜੀ ਵੀਡੀਓ ਕਿੱਥੋਂ ਕਿੱਥੋਂ ਤੱਕ ਵੇਖ ਰਹੇ ਹੋ। ਸੋ ਇਸੇ ਹੀ ਤਰ੍ਹਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਪਿਆਰ ਦਿੰਦੇ ਰਹੋ। ਇਸ ਤਰ੍ਹਾਂ ਦੀਆਂ ਇਤਿਹਾਸਿਕ ਵੀਡੀਓ ਆਪ ਜੀ ਦੇ ਸੰਗਤਾਂ ਦੇ ਸਨਮੁਖ ਲੈ ਕਰਕੇ ਹਾਜ਼ਰ ਹੁੰਦੇ ਰਵਾਂਗੇ। ਸੋ ਆਪ ਜੀ ਦੇ ਲਾਈਕ, ਕਮੈਂਟ ਕਰਨ ਦੇ ਨਾਲ ਸਾਨੂੰ ਹੋਰ ਉਤਸ਼ਾਹ ਮਿਲਦਾ ਹੈ ਕਿ ਆਪ ਜੀ ਦੇ ਨਾਲ ਇਤਿਹਾਸ ਦੀ ਸਾਂਝ ਹੋਰ ਪਾਈ ਜਾਵੇ। ਸੋ ਕਿਰਪਾ ਕਰਕੇ ਆਪਣਾ ਪਿਆਰ ਦੇਣ ਦੀ ਕਿਰਪਾਲਤਾ ਕਰਨੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਪਾਵਨ ਅਸਥਾਨ, ਜਨਮ ਸਥਾਨ ਮਾਤਾ ਭਾਗ ਕੌਰ ਜੀ, ਤਿਨਾਂ ਦਾ ਭੋਰਾ ਸਾਹਿਬ ਅਤੇ ਆਪ ਜੀ ਨੇ ਪਹਿਲਾਂ ਦਰਸ਼ਨ ਕੀਤੇ ਗੁਰਦੁਆਰਾ ਬੀਬੀ ਵੀਰੋ ਜੀ। ਸੋ ਦਰਸ਼ਨ ਦੀਦਾਰੇ ਕਰਕੇ ਸੋ ਦਾਸਰਿਆਂ ਨੇ ਫਿਰ ਆਪਣੇ ਗ੍ਰਹਿਾਂ ਨੂੰ ਚਾਲੇ ਮਾਰ ਦਿੱਤੇ ਹਨ। ਸੋ ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।